ਬੱਚਿਆਂ ਦਾ ਮੈਚ ਵੀ ਹੋਊਗਾ ਰੀਵਨ ਕਟਰ ਦੀ ਰਸਮੀ ਜਿਹੜੀ ਗਰਾਊਂਡ ਦੇ ਵਿੱਚ ਸਾਬ ਖੰਡ ਨੇ ਤਾੜੀਆਂ ਮਾਰ ਕੇ ਬਸ ਸਵਾਗਤ ਕਰਨਾ ਹੈ 38 ਕਿਲੋ ਦਾ ਪਹਿਲਾ ਮੈਚ ਘੁੰਮਣਗਲਾ ਗਲਾ ਕਹਿੰਦਾ ਮੈਂ ਵੀ ਬਾਈ ਨੂੰ ਲਾਸਟ ਕਾਰਨ ਕਰਕੇ ਗੈਸਫਿਟਰ ਦੇ ਮੈਚ ਹੋਇਆ ਸੀ ਸਾਡੀ ਜੈਡ ਸਕੌਲ ਟੀਮ ਯੰਗ ਮੁੰਡੇ ਹੈ ਹੈਲੋ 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 ਵਾਪਸ ਬੰਨਾ ਵਾਇਗੁਰ ਜੀ ਦਾ ਘਰ ਤੋਂ ਸ਼੍ਰੀ ਵਾਇਗੁਰ ਜੀ ਕੀ ਸਿੱਖ ਸਕਦੇ ਹਾਂ ਬਿਲਕੁਲ ਜੇ ਅਸੀਂ ਸ਼ੁਰੂ ਤੋਂ ਮਲ ਗੱਲ ਕਰਦੇ ਆ ਤਾਂ ਇਹ ਸੁਪਨਾ ਸ਼ੁਭ ਦੀ ਭਰਾਈ ਸੀਗਾ ਕਿਉਂਕਿ ਉਸ ਸਮੇਂ ਦੇ ਉਤ ਜਿੱਤੀ ਜਗ੍ਹਾ ਤੇ ਆਪਾਂ ਬੈਠੇ ਆ ਇਹ ਖੇਤ ਖੇਤੇ ਲੱਗ ਰਹੀ ਸੀਗੀ ਤੇ ਅਸੀਂ ਇਹਨੂੰ ਵਿਹਲਾ ਕਰਾਉਣ ਲਈ ਵੀ ਪੰਚਾਇਤ ਨੇ ਕਾफी ਸੰਘਰਸ਼ ਕਰਿਆ ਤਾਂ ਬੜੀ ਮੁਸ਼ਕਲ ਹੈ ਗਰਾਊਂਡ ਵਿਹਲਾ ਕਰਾਇਆ ਫਿਰ ਇਹ ਕਾफी ਭਰਤ ਪਈ ਹੈ ਮਤਲਬ ਸ਼ੁਭਦੀਪ ਦਾ ਸੁਪਨਾ ਸੀ ਵੀ ਪਾਪਾ ਇਹਨੂੰ ਤਿਆਰ ਕਰੋ ਤੇ ਆਪਾਂ ਇੱਕ ਅੰਤਰਰਾਸ਼ਟਰੀ ਮੈਚ ਕਰਾਵਾਂਗੇ ਵੱਡੀਆਂ-ਵੱਡੀਆਂ ਕਲਬਾਂ ਦਾ ਤਾਂ ਉਹ ਇੱਕ ਵਿਸ਼ਵ ਪੱਧਰੀ ਟੂਰਨਾਮੈਂਟ ਕਰਾਉਣ ਦੀ ਵੀ ਸਕੀਮ ਸੀਗੀ ਪਰੰਤੂ ਜਦੋਂ ਤੋਂ ਸਾਡਾ ਮਤਲਬ ਸਮਾਂ ਸ਼ੁਰੂ ਹੋਇਆ ਕਰੋਨਾ ਆ ਗਿਆ 1.5-2 ਸਾਲ ਕਰੋਨਾ ਖਤਮ ਕਰ ਗਿਆ ਤਾ ਸਾਡੇ ਜਿਹੜੀ ਇਹਦੀ ਡਿਵੈਲਪਮੈਂਟ ਦਾ ਕੰਮ ਸੀਗਾ ਸਾਰਾ ਉਹ ਅਧੂਰਾ ਰਹਿ ਗਿਆ ਤੁਸੀਂ ਦੇਖੋ ਪੈਸੇ ਸਾਡੇ ਕੋਲੇ ਹਲੇ ਵੀ 4-5 ਲੱਖ ਰਹੀਆ ਬੈਲੈਂਸ ਤੇ ਆ ਪਰੰਤੂ ਸਾਡੀ ਛੱਤ ਜਿਹੜੀ ਇਹਦੀ ਸਟੇਡੀਅਮ ਦੀ 팬 ਵਾਲੀ ਬਾਕੀ ਪਈ ਹੈ ਤਾਂ ਅਸੀਂ ਹੁਣ ਕੋਸ਼ਿਸ਼ ਸਾਡੀ ਇਹੀ ਹੈ ਵੀ ਚੋਣ ਜਾਬਤਾ ਖਾਤਰ ਹੁੰਦੀ ਹੈ ਅਸੀਂ ਇਹਦਾ ਦੁਬਾਰਾ ਤੋਂ ਜੋ ਬਾਕੀ ਰਹਿਦਾ ਕੰਮ ਨੂੰ ਸਟਾਰਟ ਕਰਾਂਗੇ ਤਾਂ ਅਗਲੇ ਸਾਲ ਤੋਂ ਤੁਸੀਂ ਇੱਕ ਵਧੀਆ ਇੱਕ ਹੋਰ ਵੀ ਮਤਲ ਜਿਸ ਤਰ੍ਹਾਂ ਹੁਣ ਇਹਨਾਂ ਨੇ ਉਤਮ ਕੀਤਾ ਤੇ ਖੜਾ ਕੰਮ ਰੋਕਿਆ ਮੈਂ ਬੜਾ ਇਹਨਾਂ ਦਾ ਧੰਨਵਾਦ ਕਰਦਾ ਮੈਨੂੰ ਬੜਾ ਸਕੂਨ ਮਿਲੇ ਇੱਥੇ ਆ ਕੇ ਕਮਸੇ ਕਮ ਅਸੀਂ ਉਸ ਰਸਤੇ 'ਤੇ ਪਹੁੰਚੇ ਹਾਂ ਜਿਹੜਾ ਸੁਪਨਾ ਕਦੇ ਪੁੱਤ ਸੋਚ ਕੇ ਗਿਆ ਸੀ ਇੱਥੋਂ ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਵਧੀਆ-ਵਧੀਆ ਟੀਮਾਂ ਵਧੀਆ ਟੀਮ ਤਾਂ ਮੈਂ ਆਜਾ 38 ਬੇਟੇ ਇਹਨੂੰ ਮੰਨਦਾ ਕਿਉਂਕਿ ਅਸੀਂ ਬਚਪਨ ਨੂੰ ਸੇਧ ਦੇਣੀ ਹੈ ਐ ਵੈਸੇ ਵੀ ਸਾਡੀ ਮਾਂ ਖੇਡ ਕਬੱਡੀ ਹੈ ਇਹਦੇ ਉੱਤੇ ਕਾਫੀ ਜਿਹੜੇ ਮੈਂ ਕਹਾ ਵੀ ਕਾਲੇ ਬੱਦਲ ਆ ਜਿਹੜੇ ਉਹ ਮੰਡਰਾ ਰਹੇ ਨੇ ਅਸੀਂ ਉਹਨਾਂ ਨਜ਼ਰਾਂ ਤੋਂ ਵੀ ਇਹਨੂੰ ਬਚਾ ਕੇ ਰੱਖਣਾ ਔਰ ਅਸੀਂ ਆਪਣੇ ਬਚਪਨ ਨੂੰ ਆਪਣੀ ਜਵਾਨੀ ਨੂੰ ਸਹੀ ਦਿਸ਼ਾ ਦੇਣੀ ਹੈ ਤਾਂ ਮੇਰਾ ਖਿਆਲ ਫਿਰ ਉਹਦੇ ਲਈ ਗਰਾਊਂਡ ਵਰਗੀ ਲਾਂਚਿੰਗ ਪੈਡ ਕੋਈ ਨਹੀਂ ਹੋ ਸਕਦੀ ਤਾਂ ਸਾਡੀਆਂ ਅਗਲੀਆਂ ਆਪਣੇ ਪੰਚਾਇਤ ਦੀਆਂ ਜਿਹੜੀਆਂ ਜਮੀਨ ਵੀ ਆਪੋਸ਼ਾ ਹੋਣਗੀਆਂ ਤਾਂ ਸਾਡੇ ਯੂਥ ਨੂੰ ਗਰਾਊਂਡ ਵਿੱਚ ਲੈ ਕੇ ਆਉਣ ਬਲ ਉਹਨਾਂ ਨੂੰ ਇੱਥੇ ਖੇਡਾਂ ਦੇ ਵਿੱਚ ਬਿਜ਼ੀ ਕਰਨਾ ਸਾਡੀ ਜਿਹੜੀ ਹੈ ਮੇਨ ਰਜੇਮਾ ਹੋਊਗਾ ਸਾਡਾ